ਖੇਡ ਸੰਸਾਰ ਪ੍ਰੋਗਰਾਮ ਦੇ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਨਵੇਂ ਵਰੇ ਵੀਹ ਸੌ ਚੌਵੀ ਦਾ ਪਹਿਲਾ ਅੰਕ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਅਤੇ ਇਸ ਨਵੇਂ ਵਰੇ ਵਿੱਚ ਵੀ ਖੇਡਾਂ ਦੇ ਕਈ ਵੱਡੇ ਮੁਕਾਬਲੇ ਹੋਣੇ ਨੇ ਅਤੇ ਇਸ ਸਾਲ ਦੇ ਸ਼ੁਰੂ ਵਿੱਚ ਖੇਡਾਂ ਦੀ ਦੁਨੀਆ ਦੀ ਕੀ ਸਥਿਤੀ ਹੈ ਅਤੇ ਆਉਂਦੇ ਦਿਨਾਂ ਦੇ ਸਾਰੇ ਖੇਡ ਮੁਕਾਬਲਿਆਂ ਦੀ ਤਾਜ਼ਾ ਜਾਣਕਾਰੀ ਹਾਸਲ ਕਰਦੇ ਹਾਂ ਅੱਜ ਦੇ ਯਾਨੀ ਕਿ ਵੀਹ ਸੌ ਚੌਵੀ ਦੇ ਖੇਡ ਸੰਸਾਰ ਦੇ ਪਹਿਲੇ ਅੰਕ ਵਿੱਚ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨਵੇਂ ਵਰੇ ਭਾਵ ਵੀਹ ਸੌ ਚੌਵੀ ਵਿੱਚ ਹੋਣ ਵਾਲੇ ਪ੍ਰਮੁੱਖ ਖੇਡ ਮੁਕਾਬਲਿਆਂ ਦੀ। ਭਾਰਤੀ ਖੇਡ ਪ੍ਰੇਮੀਆਂ ਲਈ ਸਾਲ ਵੀਹ ਸੌ ਚੌਵੀ ਇੱਕ ਰੋਮਾਂਚਕ ਸਾਲ ਹੋ ਸਕਦਾ ਹੈ। ਬੈਡਮਿੰਟਨ, ਹਾਕੀ, ਟੇਬਲ ਟੈਨਿਸ ਤੋਂ ਲੈ ਕੇ ਕ੍ਰਿਕਟ ਤੱਕ ਭਾਰਤ ਇਸ ਸਾਲ ਕਈ ਵੱਡੇ ਖੇਡ ਮੁਕਾਬਲਿਆਂ ਦੀ ਮੇਜ਼ਬਾਨੀ ਕਰਨ ਲਈ ਤਿਆਰ ਹੈ। ਇਹ ਸਾਲ ਖੇਡਾਂ ਦੇ ਮਹਾਕੁੰਭ ਓਲੰਪਿਕ ਖੇਡਾਂ ਵਾਲਾ ਵੀ ਸਾਲ ਹੈ, ਕਿਉਂਕਿ ਇਸ ਸਾਲ ਛੱਬੀ ਜੁਲਾਈ ਤੋਂ ਗਿਆਰਾਂ ਅਗਸਤ ਤੱਕ ਯੂਰਪੀ ਦੇਸ਼ ਫਰਾਂਸ ਤੇ ਪੈਰਿਸ ਵਿਖੇ ਵੀਹ ਸੌ ਚੌਵੀ ਦੀਆਂ ਓਲੰਪਿਕ ਖੇਡਾਂ ਹੋਣੀਆਂ ਨੇ ਅਤੇ ਓਲੰਪਿਕ ਖੇਡਾਂ ਦੇ ਵੱਖ-ਵੱਖ ਵਰਗਾਂ ਲਈ, ਵੱਖ-ਵੱਖ ਮੁਕਾਬਲਿਆਂ ਲਈ ਕੁਆਲੀਫਾਈਂਗ ਰਾਊਂਡ ਵੀ ਆਯੋਜਿਤ ਕੀਤੇ ਜਾਣਗੇ। ਰਾਂਚੀ ਵਿੱਚ ਪੈਰਿਸ ਵੀਹ ਸੌ ਚੌਵੀ ਹਾਕੀ ਕੁਆਲੀਫਾਈਂਗ ਟੂਰਨਾਮੈਂਟ ਤੇਰਾਂ ਜਨਵਰੀ ਤੋਂ ਸ਼ੁਰੂ ਹੋਵੇਗਾ ਅਤੇ ਇਹ ਸਾਲ ਵੀਹ ਸੌ ਚੌਵੀ ਵਿੱਚ ਭਾਰਤ ਦਾ ਪਹਿਲਾ ਵੱਡਾ ਖੇਡ ਇਵੈਂਟ ਹੋਵੇਗਾ। ਭਾਰਤੀ ਮਹਿਲਾ ਹਾਕੀ ਟੀਮ ਇਸੇ ਇਵੈਂਟ ਜ਼ਰੀਏ ਪੈਰਿਸ ਵੀਹ ਸੌ ਚੌਵੀ ਓਲੰਪਿਕ ਵਿੱਚ ਆਪਣੀ ਥਾਂ ਪੱਕੀ ਕਰਨ ਦੀ ਕੋਸ਼ਿਸ਼ ਕਰੇਗੀ। ਭਾਰਤੀ ਖੇਡਾਂ ਦਾ ਮਹਾਕੁੰਭ ਜਨਵਰੀ ਮਹੀਨੇ ਵਿੱਚ ਹੀ ਸ਼ੁਰੂ ਹੁੰਦਾ ਹੈ, ਜਿਸ ਵਿੱਚ ਹਾਕੀ, ਬੈਡਮਿੰਟਨ ਅਤੇ ਟੇਬਲ ਟੈਨਿਸ ਦੀਆਂ ਬਹੁਤ ਸਾਰੀਆਂ ਸਰਗਰਮੀਆਂ ਹੁੰਦੀਆਂ ਨੇ ਅਤੇ ਇਹ ਰੁਝਾਨ ਐਤਕੀ ਵੀ ਕਾਇਮ ਰਹੇਗਾ। ਪੈਰਿਸ ਵੀਹ ਸੌ ਚੌਵੀ ਓਲੰਪਿਕ ਖੇਡਾਂ ਤੋਂ ਪਹਿਲਾਂ ਭਾਰਤ ਕੁਝ ਹੋਰ ਮਹੱਤਵਪੂਰਨ ਮੁਕਾਬਲਿਆਂ ਦੀ ਮੇਜ਼ਬਾਨੀ ਵੀ ਕਰੇਗਾ, ਜੋ ਬਹੁਤ ਸਾਰੇ ਲੋਕਾਂ ਦਾ, ਖਾਸ ਕਰ ਖੇਡ ਪ੍ਰੇਮੀਆਂ ਦਾ ਧਿਆਨ ਆਪਣੇ ਵੱਲ ਖਿੱਚੇਗਾ। ਇਸ ਤੋਂ ਇਲਾਵਾ ਕੁਝ ਵੱਡੇ ਖੇਡ ਮੁਕਾਬਲਿਆਂ ਬਾਰੇ ਤੁਹਾਨੂੰ ਦੱਸੀਏ ਤਾਂ ਪੰਦਰਾਂ ਜੂਨ ਤੋਂ ਪੰਦਰਾਂ ਜੁਲਾਈ ਤੱਕ ਫੁੱਟਬਾਲ ਦਾ ਬਹੁਤ ਵੱਡਾ ਮੁਕਾਬਲਾ ਯੂਰਪੀਅਨ ਚੈਂਪੀਅਨਸ਼ਿਪ ਜਾਂ ਯੂਰੋ ਟੂਰਨਾਮੈਂਟ ਜਰਮਨੀ ਵਿਖੇ ਸ਼ੁਰੂ ਹੋਵੇਗਾ। ਕ੍ਰਿਕਟ ਦੀ ਖੇਡ ਵਿੱਚ ਵੀ ਇਸ ਸਾਲ ਇੱਕ ਵਿਸ਼ਵ ਕੱਪ ਹੋਣਾ ਹੈ ਅਤੇ ਟੀ ਟਵੰਟੀ ਕ੍ਰਿਕਟ ਵਿਸ਼ਵ ਕੱਪ ਜੂਨ ਮਹੀਨੇ ਵੈਸਟ ਇੰਡੀਜ਼ ਅਤੇ ਅਮਰੀਕਾ ਵਿੱਚ ਸਾਂਝੇ ਤੌਰ ਤੇ ਕਰਵਾਇਆ ਜਾਵੇਗਾ। ਇਸ ਤੋਂ ਇਲਾਵਾ ਵੀ ਕਈ ਹੋਰ ਖੇਡਾਂ ਦੇ ਵਿਸ਼ਵ ਪੱਧਰੀ ਮੁਕਾਬਲੇ ਐਸੇ ਸਾਲ ਹੋਣੇ ਤੈਅ ਨੇ।
ਭਾਰਤੀ ਹਾਕੀ ਟੀਮ ਦੇ ਖਿਡਾਰੀਆਂ ਨੂੰ ਕੌਮਾਂਤਰੀ ਪੱਧਰ ਉੱਤੇ ਮਿਲੇ ਮਾਣ ਸਨਮਾਨ ਦੀ ਗੱਲ ਕਰਦੇ ਹਾਂ। ਭਾਰਤੀ ਹਾਕੀ ਟੀਮ ਦੇ ਮਿਡਫੀਲਡਰ ਹਾਰਦਿਕ ਸਿੰਘ ਅਤੇ ਔਰਤਾਂ ਦੀ ਹਾਕੀ ਟੀਮ ਦੀ ਕਪਤਾਨ ਸਵਿਤਾ ਪੂਨੀਆ ਨੂੰ ਐਫ ਆਈ ਐਚ ਦੇ ਸਾਲਾਨਾ ਅਵਾਰਡਾਂ ਵਿੱਚ ਕ੍ਰਮਵਾਰ ਸਾਲ ਦਾ ਸਰਬੋਤਮ ਖਿਡਾਰੀ ਅਤੇ ਸਰਬੋਤਮ ਮਹਿਲਾ ਗੋਲਕੀਪਰ ਚੁਣਿਆ ਗਿਆ। ਹਾਰਦਿਕ ਸਿੰਘ ਦੇਸ਼ ਲਈ ਕੁੱਲ ਇੱਕ ਸੌ ਚੌਦਾਂ ਮੈਚ ਖੇਡ ਚੁੱਕਾ ਹੈ। ਉਹ ਟੋਕੀਓ ਓਲੰਪਿਕ ਖੇਡਾਂ ਵਿੱਚ ਕਾਂਸੀ ਦਾ ਮੈਡਲ ਜੇਤੂ ਭਾਰਤੀ ਟੀਮ ਦਾ ਅਹਿਮ ਮੈਂਬਰ ਸੀ ਅਤੇ ਉਸ ਮਗਰੋਂ ਉਸ ਦੀ ਖੇਡ ਵਿੱਚ ਲਗਾਤਾਰ ਸੁਧਾਰ ਹੋਇਆ ਹੈ। ਹਾਰਦਿਕ ਸਿੰਘ ਦਾ ਇੱਕ ਸਾਲ ਦੇ ਅੰਦਰ ਅੰਦਰ ਇਹ ਦੂਜਾ ਵੱਡਾ ਖੇਡ ਅਵਾਰਡ ਹੈ। ਇਸ ਤੋਂ ਪਹਿਲਾਂ ਹਾਕੀ ਇੰਡੀਆ ਨੇ ਹਾਰਦਿਕ ਸਿੰਘ ਨੂੰ ਸਾਲ ਵੀਹ ਸੌ ਬਾਈ ਲਈ ਸਰਬੋਤਮ ਖਿਡਾਰੀ ਲਈ ਬਲਬੀਰ ਸਿੰਘ ਸੀਨੀਅਰ ਅਵਾਰਡ ਨਾਲ ਸਨਮਾਨਿਤ ਕੀਤਾ ਸੀ। ਮਨਪ੍ਰੀਤ ਸਿੰਘ ਸਾਲ ਦੋ ਹਜ਼ਾਰ ਉੱਨੀ ਵਿੱਚ ਅਤੇ ਹਰਮਨਪ੍ਰੀਤ ਸਿੰਘ ਵੀਹ ਸੌ ਵੀਹ ਇੱਕੀ ਅਤੇ ਵੀਹ ਸੌ ਇੱਕੀ ਬਾਈ ਮਗਰੋਂ ਇਹ ਅਵਾਰਡ ਪ੍ਰਾਪਤ ਕਰਨ ਵਾਲਾ ਹਾਰਦਿਕ ਸਿੰਘ ਭਾਰਤ ਦਾ ਤੀਜਾ ਖਿਡਾਰੀ ਬਣ ਗਿਆ ਹੈ। ਦੂਜੇ ਬੰਨੇ ਮਹਿਲਾ ਗੋਲਕੀਪਰ ਸਵਿਤਾ ਪੂਨੀਆ ਨੇ ਲਗਾਤਾਰ ਤੀਜੀ ਵਾਰ ਸਰਬੋਤਮ ਗੋਲਕੀਪਰ ਦਾ ਖਿਤਾਬ ਆਪਣੇ ਨਾਂ ਕੀਤਾ ਹੈ। ਇਸ ਨਾਲ ਇਹ ਯਕੀਨ ਵੀ ਪੱਕਾ ਹੋ ਗਿਆ ਹੈ ਕਿ ਸਖਤ ਮਿਹਨਤ, ਦ੍ਰਿੜਤਾ ਅਤੇ ਸਹਿਯੋਗੀ ਟੀਮ ਨਾਲ ਹੋਣ ਸਦਕਾ ਵੱਡੀਆਂ ਪ੍ਰਾਪਤੀਆਂ ਕੀਤੀਆਂ ਜਾ ਸਕਦੀਆਂ ਨੇ। ਭਾਰਤ ਦੇ ਵੱਕਾਰੀ ਕੌਮੀ ਖੇਡ ਪੁਰਸਕਾਰਾਂ ਸੰਬੰਧੀ ਕੁਝ ਹੋਰ ਨਾਂ ਸਾਹਮਣੇ ਆਏ ਨੇ। ਆਓ ਉਹਨਾਂ ਖਿਡਾਰੀਆਂ ਬਾਰੇ ਵੀ ਜਾਣਦੇ ਹਾਂ। ਭਾਰਤ ਦੀ ਸਟਾਰ ਬੈਡਮਿੰਟਨ ਜੋੜੀ ਸਾਤਵਿਕ ਸਾਈਰਾਜ ਰੰਕੀ ਰੈੱਡੀ ਅਤੇ ਚਿਰਾਗ ਸ਼ੈਟੀ ਨੂੰ ਸਾਲ ਵੀਹ ਸੌ ਤੇਈ ਲਈ ਮੇਜਰ ਧਿਆਨ ਚੰਦ ਖੇਲ ਰਤਨ ਅਵਾਰਡ ਦਿੱਤਾ ਜਾਵੇਗਾ। ਇਹ ਅਵਾਰਡ ਰਾਸ਼ਟਰਪਤੀ ਭਵਨ ਵਿੱਚ ਨੌਂ ਜਨਵਰੀ ਨੂੰ ਹੋਣ ਵਾਲੇ ਵਿਸ਼ੇਸ਼ ਸਮਾਗਮ ਦੌਰਾਨ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੱਲੋਂ ਦਿੱਤੇ ਜਾਣਗੇ। ਸੁਪਰੀਮ ਕੋਰਟ ਦੇ ਸੇਵਾਮੁਕਤ ਜੱਜ ਏ ਐਮ ਖਾਨਵਿਲਕਰ ਦੀ ਅਗਵਾਈ ਵਾਲੀ ਕਮੇਟੀ ਵੱਲੋਂ ਸਿਫਾਰਿਸ਼ ਕੀਤੇ ਨਾਵਾਂ ਦੇ ਆਧਾਰ ਉੱਤੇ ਭਾਰਤ ਦੀ ਨੰਬਰ ਇੱਕ ਬੈਡਮਿੰਟਨ ਪੁਰਸ਼ ਡਬਲਜ਼ ਟੀਮ ਚਿਰਾਗ ਅਤੇ ਸਾਤਵਿਕ ਨੂੰ ਸਰਬੋੱਚ ਖੇਡ ਸਨਮਾਨ ਖੇਲ ਰਤਨ ਦੇਣ ਦਾ ਫੈਸਲਾ ਕੀਤਾ ਗਿਆ। ਇਸ ਤੋਂ ਇਲਾਵਾ ਇੱਕ ਰੋਜ਼ਾ ਕ੍ਰਿਕਟ ਵਿਸ਼ਵ ਕੱਪ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ ਕ੍ਰਿਕਟਰ ਮੁਹੰਮਦ ਸ਼ਮੀ ਅਤੇ ਪੈਰਾ ਏਸ਼ੀਆਈ ਖੇਡਾਂ ਦੀ ਚੈਂਪੀਅਨ ਤੀਰਅੰਦਾਜ਼ ਸ਼ੀਤਲ ਦੇਵੀ ਸਣੇ ਛੱਬੀ ਖਿਡਾਰੀਆਂ ਨੂੰ ਅਰਜੁਨ ਅਵਾਰਡ ਦਿੱਤੇ ਜਾਣ ਦਾ ਐਲਾਨ ਪਹਿਲਾਂ ਹੀ ਹੋ ਚੁੱਕਿਆ ਹੈ। ਇਸੇ ਤਰ੍ਹਾਂ ਮੌਲਾਨਾ ਅਬੁਲ ਕਲਾਮ ਆਜ਼ਾਦ ਟਰਾਫੀ ਵੀਹ ਸੌ ਤੇਈ ਪੰਜਾਬ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਨੂੰ ਮਿਲੇਗੀ।
ਕੇਂਦਰੀ ਖੇਡ ਮੰਤਰਾਲੇ ਨੇ ਇਸ ਸਾਲ ਦੇ ਮੇਜਰ ਧਿਆਨ ਚੰਦ ਖੇਲ ਰਤਨ ਅਵਾਰਡ ਅਤੇ ਅਰਜੁਨ ਅਵਾਰਡ ਦਾ ਫੈਸਲਾ ਕਰਨ ਲਈ ਇੱਕ ਬਾਰਾਂ ਮੈਂਬਰੀ ਕਮੇਟੀ ਬਣਾਈ ਸੀ ਅਤੇ ਉਸੇ ਮੁਤਾਬਕ ਇਹਨਾਂ ਪੁਰਸਕਾਰਾਂ ਦਾ ਐਲਾਨ ਹੋਇਆ ਹੈ। ਭਾਰਤੀ ਕ੍ਰਿਕਟ ਟੀਮ ਇਨ੍ਹੀਂ ਦਿਨੀਂ ਦੱਖਣੀ ਅਫਰੀਕਾ ਦਾ ਦੌਰਾ ਕਰ ਰਹੀ ਹੈ ਅਤੇ ਟੀ ਟਵੰਟੀ ਅਤੇ ਇੱਕ ਰੋਜ਼ਾ ਮੈਚਾਂ ਦੀ ਲੜੀ ਉਪਰੰਤ ਹੁਣ ਉੱਥੇ ਟੈਸਟ ਲੜੀ ਚੱਲ ਰਹੀ ਹੈ। ਇਸ ਦਰਮਿਆਨ ਭਾਰਤੀ ਕ੍ਰਿਕਟ ਟੀਮ ਲਈ ਨਿਰਾਸ਼ਾ ਦੀ ਗੱਲ ਇਹ ਰਹੀ ਕਿ ਪਹਿਲੇ ਟੈਸਟ ਮੈਚ ਵਿੱਚ ਇੱਕ ਪਾਰੀ ਅਤੇ ਬੱਤੀ ਦੌੜਾਂ ਦੀ ਵੱਡੀ ਹਾਰ ਕਾਰਨ ਭਾਰਤ ਲਈ ਦੱਖਣੀ ਅਫਰੀਕਾ ਵਿੱਚ ਟੈਸਟ ਲੜੀ ਜਿੱਤਣ ਦੀ ਉਡੀਕ ਹੋਰ ਲੰਮੀ ਹੋ ਗਈ ਹੈ। ਦੱਖਣੀ ਅਫਰੀਕਾ ਇਕਲੌਤਾ ਅਜਿਹਾ ਦੇਸ਼ ਹੈ ਜਿੱਥੇ ਭਾਰਤ ਨੇ ਹੁਣ ਤੱਕ ਵੀ ਟੈਸਟ ਲੜੀ ਨਹੀਂ ਜਿੱਤੀ। ਦੂਜੇ ਬੰਨੇ ਦੱਖਣੀ ਅਫਰੀਕਾ ਦੇ ਸਾਬਕਾ ਟੈਸਟ ਕਪਤਾਨ ਅਤੇ ਸਲਾਮੀ ਬੱਲੇਬਾਜ਼ ਡੀਨ ਐਲਗਰ ਨੇ ਕੇਪ ਟਾਊਨ ਵਿੱਚ ਭਾਰਤ ਖਿਲਾਫ ਦੋ ਟੈਸਟ ਮੈਚਾਂ ਦੀ ਇਸ ਲੜੀ ਤੋਂ ਬਾਅਦ ਕੌਮਾਂਤਰੀ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ ਹੋਇਆ ਹੈ। ਡੀਨ ਐਲਗਰ ਨੇ ਕਰੀਬ ਬਾਰਾਂ ਸਾਲਾਂ ਦੇ ਕ੍ਰਿਕਟ ਕੈਰੀਅਰ ਵਿੱਚ ਦੱਖਣੀ ਅਫਰੀਕਾ ਦੀ ਟੀਮ ਲਈ ਚੁਰਾਸੀ ਟੈਸਟ ਮੈਚ ਖੇਡੇ ਨੇ ਅਤੇ ਪੰਜ ਹਜ਼ਾਰ ਤੋਂ ਵੱਧ ਦੌੜਾਂ ਬਣਾਈਆਂ। ਡੀਨ ਐਲਗਰ ਨੇ ਆਪਣਾ ਪਹਿਲਾ ਟੈਸਟ ਮੈਚ ਸਾਲ ਦੋ ਹਜ਼ਾਰ ਬਾਰਾਂ ਵਿੱਚ ਆਸਟ੍ਰੇਲੀਆ ਦੇ ਖਿਲਾਫ ਖੇਡਿਆ ਸੀ ਅਤੇ ਗਿਆਰਾਂ ਸਾਲ ਬਾਅਦ ਹੁਣ ਖੇਡ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ ਹੈ। ਡੀਨ ਐਲਗਰ ਨੇ ਭਾਰਤ ਖਿਲਾਫ ਟੈਸਟ ਲੜੀ ਦੇ ਪਹਿਲੇ ਮੈਚ ਵਿੱਚ ਸ਼ਾਨਦਾਰ ਸੈਂਕੜਾ ਲਾ ਕੇ ਦੱਖਣੀ ਅਫਰੀਕਾ ਦੀ ਜਿੱਤ ਵਿੱਚ ਅਹਿਮ ਭੂਮਿਕਾ ਨਿਭਾਈ ਅਤੇ ਨਾਲੋਂ ਨਾਲ ਇਸ ਲੜੀ ਨੂੰ ਯਾਦਗਾਰ ਬਣਾਉਣ ਵੱਲ ਵੀ ਕਦਮ ਵਧਾਏ ਨੇ। ਔਰਤਾਂ ਦੀ ਕ੍ਰਿਕਟ ਵਿੱਚ ਭਾਰਤੀ ਮਹਿਲਾ ਟੀਮ ਦੇ ਤਾਜ਼ਾ ਪ੍ਰਦਰਸ਼ਨ ਦੀ ਗੱਲ ਤੁਹਾਨੂੰ ਦੱਸਦੇ ਹਾਂ। ਆਸਟ੍ਰੇਲੀਆਈ ਟੀਮ ਨੇ ਮੁੰਬਈ ਦੇ ਵਾਨਖੇੜੇ ਸਟੇਡੀਅਮ ਵਿੱਚ ਤੀਜੇ ਇੱਕ ਰੋਜ਼ਾ ਮੈਚ ਵਿੱਚ ਮੇਜ਼ਬਾਨ ਟੀਮ ਨੂੰ ਇੱਕ ਸੌ ਨੱਬੇ ਦੌੜਾਂ ਨਾਲ ਹਰਾ ਕੇ ਭਾਰਤ ਖਿਲਾਫ ਲੜੀ ਵਿੱਚ ਤਿੰਨ ਸਿਫਰ ਦੀ ਜਿੱਤ ਦਰਜ ਕੀਤੀ ਹੈ। ਆਸਟ੍ਰੇਲੀਆ ਨੇ ਭਾਰਤ ਦੇ ਖਿਲਾਫ ਆਪਣਾ ਹੁਣ ਤੱਕ ਦਾ ਸਭ ਤੋਂ ਵੱਡਾ ਸਕੋਰ ਬਣਾਉਂਦਿਆਂ ਨਿਰਧਾਰਤ ਪੰਜਾਹ ਓਵਰਾਂ ਵਿੱਚ ਸੱਤ ਵਿਕਟਾਂ ਦੇ ਨੁਕਸਾਨ ਉੱਤੇ ਤਿੰਨ ਸੌ ਅਠੱਤੀ ਦੌੜਾਂ ਬਣਾਈਆਂ। ਇਸ ਪਹਾੜ ਵਰਗੇ ਵੱਡੇ ਟੀਚੇ ਦਾ ਪਿੱਛਾ ਕਰ ਰਹੀ ਭਾਰਤੀ ਮਹਿਲਾ ਕ੍ਰਿਕਟ ਟੀਮ ਨੂੰ ਆਪਣੀ ਪਾਰੀ ਦੌਰਾਨ ਰਫ਼ਤਾਰ ਹਾਸਲ ਕਰਨ ਲਈ ਕਾਫੀ ਸੰਘਰਸ਼ ਕਰਨਾ ਪਿਆ। ਹਮਲਾਵਰ ਇਰਾਦੇ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਭਾਰਤੀ ਬੱਲੇਬਾਜ਼ੀ ਲਾਈਨ-ਅਪ ਆਸਟ੍ਰੇਲੀਆਈ ਗੇਂਦਬਾਜ਼ਾਂ ਦੇ ਦਬਾਅ ਨੂੰ ਝੱਲ ਨਹੀਂ ਸਕੀ ਅਤੇ ਇਸ ਤਰ੍ਹਾਂ ਭਾਰਤੀ ਮਹਿਲਾ ਕ੍ਰਿਕਟ ਟੀਮ ਮਹਿਜ਼ ਇੱਕ ਸੌ ਅਠਤਾਲੀ ਦੌੜਾਂ ਉੱਤੇ ਹੀ ਆਲ ਆਊਟ ਹੋ ਗਈ।
ਇੱਕ ਰੋਜ਼ਾ ਮੈਚਾਂ ਦੀ ਲੜੀ ਦੀ ਇਸ ਵੱਡੀ ਹਾਰ ਤੋਂ ਪਹਿਲਾਂ ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਪ੍ਰਾਪਤੀ ਵੀ ਕੀਤੀ ਸੀ ਅਤੇ ਮੁੰਬਈ ਦੇ ਵਾਨਖੇੜੇ ਸਟੇਡੀਅਮ ਵਿਖੇ ਹੀ ਆਸਟ੍ਰੇਲੀਆ ਨੂੰ ਅੱਠ ਵਿਕਟਾਂ ਨਾਲ ਹਰਾ ਕੇ ਇੱਕੋ ਇੱਕ ਟੈਸਟ ਮੈਚ ਵਿੱਚ ਵੱਡੀ ਜਿੱਤ ਦਰਜ ਕੀਤੀ ਸੀ। ਉਸ ਜਿੱਤ ਦੀ ਖਾਸ ਗੱਲ ਇਹ ਸੀ ਕਿ ਭਾਰਤੀ ਮਹਿਲਾ ਕ੍ਰਿਕਟ ਟੀਮ ਦੀ ਟੈਸਟ ਮੁਕਾਬਲੇ ਵਿੱਚ ਆਸਟ੍ਰੇਲੀਆ ਦੇ ਖਿਲਾਫ ਇਹ ਹੁਣ ਤੱਕ ਦੀ ਪਹਿਲੀ ਜਿੱਤ ਸੀ। ਹੁਣ ਦੋਹਾਂ ਕ੍ਰਿਕਟ ਟੀਮਾਂ ਦਰਮਿਆਨ ਤਿੰਨ ਟੀ ਟਵੰਟੀ ਮੈਚਾਂ ਦੀ ਲੜੀ ਖੇਡੀ ਜਾਣੀ ਹੈ। ਕ੍ਰਿਕਟ ਦੀ ਖੇਡ ਵਿੱਚ ਇੱਕ ਸਟਾਰ ਬੱਲੇਬਾਜ਼ ਨੇ ਸੰਨਿਆਸ ਲੈਣ ਦਾ ਐਲਾਨ ਕੀਤਾ ਹੈ, ਜਿਸ ਦੀ ਭਾਰਤ ਵਿੱਚ ਵੀ ਖੂਬ ਚਰਚਾ ਹੋ ਰਹੀ ਹੈ। ਆਸਟ੍ਰੇਲੀਆ ਦੇ ਤਜਰਬੇਕਾਰ ਬੱਲੇਬਾਜ਼ ਡੇਵਿਡ ਵਾਰਨਰ ਨੇ ਮੌਜੂਦਾ ਘਰੇਲੂ ਲੜੀ ਦਾ ਆਖਰੀ ਟੈਸਟ ਮੈਚ ਖੇਡਣ ਤੋਂ ਪਹਿਲਾਂ ਟੈਸਟ ਮੈਚ ਅਤੇ ਇੱਕ ਰੋਜ਼ਾ ਕੌਮਾਂਤਰੀ ਕ੍ਰਿਕਟ ਦੋਹਾਂ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਹਾਲਾਂਕਿ ਉਹ ਟੀ ਟਵੰਟੀ ਕ੍ਰਿਕਟ ਖੇਡਣੀ ਜਾਰੀ ਰੱਖਣਗੇ। ਨਾਲ ਦੀ ਨਾਲ ਸੈਂਤੀ ਸਾਲਾ ਸਲਾਮੀ ਬੱਲੇਬਾਜ਼ ਡੇਵਿਡ ਵਾਰਨਰ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਜੇਕਰ ਸਾਲ ਵੀਹ ਸੌ ਪੱਚੀ ਵਿੱਚ ਹੋਣ ਵਾਲੀ ਆਈ ਸੀ ਸੀ ਚੈਂਪੀਅਨਸ ਟਰਾਫੀ ਲਈ ਆਸਟ੍ਰੇਲੀਆ ਦੀ ਕ੍ਰਿਕਟ ਟੀਮ ਨੂੰ ਉਹਨਾਂ ਦੀ ਲੋੜ ਪੈਂਦੀ ਹੈ ਤਾਂ ਉਹ ਟੀਮ ਵਿੱਚ ਚੁਣੇ ਜਾਣ ਲਈ ਉਪਲਬਧ ਹੋਣਗੇ। ਆਪਣੇ ਘਰੇਲੂ ਮੈਦਾਨ ਸਿਡਨੀ ਕ੍ਰਿਕਟ ਮੈਦਾਨ ਉੱਤੇ ਆਪਣਾ ਆਖਰੀ ਟੈਸਟ ਮੈਚ ਖੇਡਣ ਤੋਂ ਪਹਿਲਾਂ ਡੇਵਿਡ ਵਾਰਨਰ ਨੇ ਖੁਲਾਸਾ ਕੀਤਾ ਹੈ ਕਿ ਆਸਟ੍ਰੇਲੀਆ ਦਾ ਨਵੰਬਰ ਵਿੱਚ ਭਾਰਤ ਖਿਲਾਫ ਵਿਸ਼ਵ ਕੱਪ ਫਾਈਨਲ ਪੰਜਾਹ ਓਵਰਾਂ ਦੇ ਫਾਰਮੈਟ ਦਾ ਮੁਕਾਬਲਾ ਉਹਨਾਂ ਦਾ ਆਖਰੀ ਇੱਕ ਰੋਜ਼ਾ ਮੈਚ ਸੀ। ਡੇਵਿਡ ਵਾਰਨਰ ਦੇ ਨਾਂ ਦੋ ਇੱਕ ਰੋਜ਼ਾ ਵਿਸ਼ਵ ਕੱਪ ਖਿਤਾਬ ਦਰਜ ਨੇ, ਜਿਨ੍ਹਾਂ ਵਿੱਚ ਵੀਹ ਸੌ ਤੇਈ ਵਿੱਚ ਭਾਰਤ ਖਿਲਾਫ ਫਾਈਨਲ ਵਿੱਚ ਜਿੱਤ ਵੀ ਸ਼ਾਮਲ ਹੈ। ਇਸ ਟੂਰਨਾਮੈਂਟ ਵਿੱਚ ਡੇਵਿਡ ਵਾਰਨਰ ਨੇ ਆਸਟ੍ਰੇਲੀਆ ਲਈ ਸਭ ਤੋਂ ਵੱਧ ਦੌੜਾਂ ਵੀ ਬਣਾਈਆਂ ਸਨ। ਖੱਬੇ ਹੱਥ ਦੇ ਸਲਾਮੀ ਬੱਲੇਬਾਜ਼ ਡੇਵਿਡ ਵਾਰਨਰ ਨੇ ਆਪਣੇ ਇੱਕ ਰੋਜ਼ਾ ਕਰੀਅਰ ਦੀ ਸ਼ੁਰੂਆਤ ਸਾਲ ਦੋ ਹਜ਼ਾਰ ਨੌਂ ਵਿੱਚ ਦੱਖਣੀ ਅਫਰੀਕਾ ਦੇ ਖਿਲਾਫ ਕੀਤੀ ਸੀ। ਡੇਵਿਡ ਵਾਰਨਰ ਨੇ ਆਪਣੇ ਕਰੀਅਰ ਵਿੱਚ ਇੱਕ ਸੌ ਇਕਾਹਠ ਇੱਕ ਰੋਜ਼ਾ ਮੈਚ ਖੇਡੇ, ਜਿਸ ਵਿੱਚ ਪੰਤਾਲੀ ਦਸ਼ਮਲਵ ਤਿੰਨ ਸਿਫਰ ਦੀ ਔਸਤ ਨਾਲ ਛੇ ਹਜ਼ਾਰ ਨੌਂ ਸੌ ਬੱਤੀ ਦੌੜਾਂ ਬਣਾਈਆਂ, ਜਿਸ ਵਿੱਚ ਬਾਈ ਸੈਂਕੜੇ ਅਤੇ ਤੇਤੀ ਅਰਧ ਸੈਂਕੜੇ ਵੀ ਸ਼ਾਮਲ ਨੇ। ਆਸਟ੍ਰੇਲੀਆ ਲਈ ਇੱਕ ਰੋਜ਼ਾ ਕ੍ਰਿਕਟ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਬੱਲੇਬਾਜ਼ਾਂ ਦੀ ਸੂਚੀ ਵਿੱਚ ਡੇਵਿਡ ਵਾਰਨਰ ਛੇਵੇਂ ਸਥਾਨ ਉੱਤੇ ਮੌਜੂਦ ਨੇ। ਪੰਜਾਬ ਦੇ ਨੌਜਵਾਨ ਖਿਡਾਰੀਆਂ ਦੀ ਇੱਕ ਮਾਣਮੱਤੀ ਪ੍ਰਾਪਤੀ ਬਾਰੇ ਗੱਲ ਕਰਦੇ ਹਾਂ। ਕੇਰਲਾ ਦੇ ਅਰੁਣਾਕੁਲਮ ਸ਼ਹਿਰ ਵਿੱਚ ਬੀਤੇ ਦਿਨ ਹੋਈ national sub junior judo championship ਵੀਹ ਸੌ ਤੇਈ ਚੌਵੀ ਵਿੱਚ ਪੰਜਾਬ ਨੇ ਲੜਕਿਆਂ ਦੇ ਵਰਗ ਵਿੱਚ ਓਵਰਆਲ ਟਰਾਫੀ ਜਿੱਤ ਕੇ ਨਵਾਂ ਮੀਲ ਪੱਥਰ ਸਥਾਪਿਤ ਕੀਤਾ। ਖਾਸ ਗੱਲ ਇਹ ਹੈ ਕਿ ਪੰਜਾਬ ਦੀ ਜੂਡੋ ਟੀਮ ਲੰਮੇ ਸਮੇਂ ਬਾਅਦ ਇਸ ਮੁਕਾਮ ਉੱਤੇ ਪੁੱਜਣ ਵਿੱਚ ਕਾਮਯਾਬ ਹੋਈ ਹੈ।
ਤਿੰਨ ਰੋਜ਼ਾ ਚੈਂਪੀਅਨਸ਼ਿਪ ਵਿੱਚ ਪੰਜਾਬ ਦੀ ਵੀਹ ਮੈਂਬਰੀ ਲੜਕੇ ਲੜਕੀਆਂ ਦੀ ਟੀਮ ਨੇ ਭਾਗ ਲਿਆ, ਜਿਸ ਵਿੱਚ ਲੜਕਿਆਂ ਦੇ ਛਿਆਹਠ ਕਿਲੋ ਤੋਂ ਵੱਧ ਭਾਰ ਵਰਗ ਵਿੱਚ ਰਾਮ ਕੁਮਾਰ ਨੇ ਸੋਨੇ ਦਾ ਮੈਡਲ, ਅਰੂਸ ਦੱਤਾ ਨੇ ਪੰਜਾਹ ਕਿਲੋ ਭਾਰ ਵਰਗ ਵਿੱਚ ਸੋਨੇ ਦਾ ਤਗਮਾ ਜਿੱਤਿਆ ਅਤੇ ਹਰਸਿਮਰ ਸਿੰਘ ਨੇ ਪੰਤਾਲੀ ਕਿਲੋ ਭਾਰ ਵਰਗ ਵਿੱਚ ਚਾਂਦੀ ਦਾ ਤਗਮਾ ਹਾਸਲ ਕੀਤਾ। ਲੜਕੀਆਂ ਦੇ ਵਰਗ ਵਿੱਚ ਵੰਸ਼ਿਕਾ ਨੇ ਕਾਂਸੀ ਦਾ ਤਗਮਾ ਜਿੱਤ ਕੇ ਖੇਲੋ ਇੰਡੀਆ ਵਿਮਨ ਲੀਗ ਲਈ ਕੁਆਲੀਫਾਈ ਕੀਤਾ। ਇਹਨਾਂ ਪ੍ਰਾਪਤੀਆਂ ਦੇ ਨਾਲ ਹੁਣ ਆਸ ਪ੍ਰਗਟਾਈ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਹ ਖਿਡਾਰੀ ਹੋਰ ਮਿਹਨਤ ਕਰਕੇ ਜੂਡੋ ਦੀ ਖੇਡ ਵਿੱਚ ਪੰਜਾਬ ਦਾ ਨਾਂ ਰੌਸ਼ਨ ਕਰਨਗੇ। ਪੰਜਾਬ ਦੇ ਇੱਕ ਹੋਰ ਸਟਾਰ ਖਿਡਾਰੀ ਦੀ ਪ੍ਰਾਪਤੀ ਵੱਲ ਵੀ ਆਉਂਦੇ ਹਾਂ, ਜੋ ਗੋਲਫ ਦੀ ਖੇਡ ਵਿੱਚ ਸਾਹਮਣੇ ਆਈ ਹੈ। ਸਟਾਰ ਗੋਲਫਰ ਗਗਨਜੀਤ ਭੁੱਲਰ ਨੇ ਆਪਣੀ ਸਾਖ ਨੂੰ ਕਾਇਮ ਰੱਖਦੇ ਹੋਏ ਫਾਈਨਲ ਰਾਊਂਡ ਵਿੱਚ ਛੇ ਅੰਡਰ ਛਿਆਹਠ ਦਾ ਕਾਰਡ ਖੇਡ ਕੇ ਇੱਕ ਸ਼ਾਟ ਨਾਲ ਸੀਜ਼ਨ ਦੀ ਆਖਰੀ ਟੂਰ ਗੋਲਫ ਚੈਂਪੀਅਨਸ਼ਿਪ ਜਿੱਤੀ ਹੈ। ਭੁੱਲਰ ਨੇ ਚੌਂਹਠ, ਛਿਆਹਠ, ਸਤਾਹਠ, ਛਿਆਹਠ ਦੇ ਸਕੋਰ ਸਦਕਾ ਸਾਲ ਵੀਹ ਸੌ ਵੀਹ ਤੋਂ ਬਾਅਦ ਦੂਜੀ ਵਾਰ ਇਹ ਚੈਂਪੀਅਨਸ਼ਿਪ ਜਿੱਤੀ। ਉਸ ਦਾ ਕੁੱਲ ਸਕੋਰ ਪੱਚੀ ਅੰਡਰ ਦੋ ਸੌ ਤਰੇਹਠ ਰਿਹਾ ਅਤੇ ਇਸ ਜਿੱਤ ਦੇ ਨਾਲ ਉਸ ਨੇ ਪੰਤਾਲੀ ਲੱਖ ਰੁਪਏ ਦੀ ਇਨਾਮੀ ਰਕਮ ਵੀ ਜਿੱਤੀ ਹੈ। ਪੰਜਾਬ ਦੇ ਕਪੂਰਥਲਾ ਦੇ ਇਸ ਪੈਂਤੀ ਸਾਲਾ ਗੋਲਫਰ ਦਾ ਕੁੱਲ ਮਿਲਾ ਕੇ ਬਾਰ੍ਹਵਾਂ ਪੀ ਜੀ ਟੀ ਆਈ ਖਿਤਾਬ ਹੈ। ਭੁੱਲਰ ਨੇ ਸਾਲ ਵੀਹ ਸੌ ਵੀਹ ਦੇ ਆਪਣੇ ਕੁੱਲ ਚੌਵੀ ਅੰਡਰ ਦੋ ਸੌ ਚੌਂਹਠ ਦੇ ਸਕੋਰ ਵਿੱਚ ਵੀ ਸੁਧਾਰ ਕੀਤਾ। ਫਾਈਨਲ ਰਾਊਂਡ ਵਿੱਚ ਉਸ ਨੇ ਇੱਕ ਈਗਲ ਅਤੇ ਚਾਰ ਬਰਡੀਜ਼ ਵੀ ਖੇਡੀਆਂ। ਇਸ ਦਰਮਿਆਨ ਰਾਹਿਲ ਗੰਜੀ ਚੌਵੀ ਅੰਡਰ ਦੋ ਸੌ ਚੌਂਹਠ ਦੇ ਕੁੱਲ ਸਕੋਰ ਨਾਲ ਉਪ ਜੇਤੂ ਰਿਹਾ। ਉਸ ਨੂੰ ਤੀਹ ਲੱਖ ਰੁਪਏ ਦੀ ਇਨਾਮੀ ਰਕਮ ਮਿਲੀ, ਜਿਸ ਨਾਲ ਉਹ P G T I order of merit ਵਿੱਚ ਛੱਬੀ ਸਥਾਨ ਉੱਪਰ ਪਹੁੰਚ ਗਿਆ ਅਤੇ ਸੀਜ਼ਨ ਦਾ ਅੰਤ ਛੇਵੇਂ ਸਥਾਨ ਉੱਤੇ ਕੀਤਾ। ਚੰਡੀਗੜ੍ਹ ਦਾ ਅੰਗਦ ਚੀਮਾ ਤੇਈ ਅੰਡਰ ਦੋ ਸੌ ਪੈਂਹਠ ਦੇ ਕੁੱਲ ਸਕੋਰ ਨਾਲ ਤੀਜੇ ਸਥਾਨ ਉੱਤੇ ਰਿਹਾ। ਹੁਣ ਤੁਹਾਨੂੰ ਫੁੱਟਬਾਲ ਦੀ ਉਸ ਟੀਮ ਬਾਰੇ ਦੱਸਦੇ ਹਾਂ ਜਿਸ ਨੂੰ ਇਸ ਵੇਲੇ ਸਭ ਤੋਂ ਬਿਹਤਰੀਨ ਫੁੱਟਬਾਲ ਟੀਮ ਮੰਨਿਆ ਜਾ ਰਿਹਾ ਹੈ ਅਤੇ ਇਹ ਟੀਮ ਲਗਾਤਾਰ ਖਿਤਾਬ ਦਰ ਖਿਤਾਬ ਜਿੱਤ ਰਹੀ ਹੈ। ਇੰਗਲੈਂਡ ਦੀ ਕਲੱਬ ਟੀਮ ਮੈਨਚੈਸਟਰ ਸਿਟੀ ਨੇ ਸਾਊਦੀ ਅਰਬ ਦੇ ਜੈਦਾ ਵਿਖੇ ਫੀਫਾ ਕਲੱਬ ਵਿਸ਼ਵ ਕੱਪ ਦੇ ਫਾਈਨਲ ਵਿੱਚ ਬ੍ਰਾਜ਼ੀਲ ਦੇਸ਼ ਦੀ ਟੀਮ ਫਲੂਮੀਨੈਂਸੀ ਨੂੰ ਚਾਰ ਸਿਫਰ ਨਾਲ ਹਰਾ ਕੇ ਨਾ ਸਿਰਫ ਇਹ ਖਿਤਾਬ ਜਿੱਤਿਆ, ਬਲਕਿ ਸਾਲ ਵੀਹ ਸੌ ਤੇਈ ਵਿੱਚ ਆਪਣਾ ਕੁੱਲ ਪੰਜਵਾਂ ਖਿਤਾਬ ਵੀ ਜਿੱਤਿਆ। ਮੈਨਚੈਸਟਰ ਸਿਟੀ ਨੇ ਸਿਰਫ ਚਾਲੀ ਸਕਿੰਟਾਂ ਦੇ ਅੰਦਰ ਹੀ ਅਗੇਤ ਬਣਾ ਲਈ ਸੀ, ਜਦੋਂ ਹੂਲੀਅਨ ਅਲਵਾਰੇਜ਼ ਨੇ ਗੋਲ ਕੀਤਾ। ਇਸੇ ਖਿਡਾਰੀ ਯਾਨੀ ਅਲਵਾਰੇਜ਼ ਨੇ ਅਠਾਸੀਵੇਂ ਮਿੰਟ ਵਿੱਚ ਆਪਣਾ ਦੂਜਾ ਗੋਲ ਕਰਕੇ ਮੈਨਚੈਸਟਰ ਸਿਟੀ ਨੂੰ ਫਿਰ ਚਾਰ ਸਿਫਰ ਦੀ ਅਗੇਤ ਉੱਤੇ ਵੀ ਲਿਆਂਦਾ ਸੀ।
ਇਸ ਦੇ ਨਾਲ ਮੈਨਚੈਸਟਰ ਸਿਟੀ ਕਲੱਬ ਨੇ ਆਪਣਾ ਪਹਿਲਾ ਫੀਫਾ ਕਲੱਬ ਵਿਸ਼ਵ ਕੱਪ ਖਿਤਾਬ ਜਿੱਤਿਆ ਅਤੇ ਉਸ ਨੇ ਯੂਰਪ ਮਹਾਂਦੀਪ ਨੂੰ ਫੀਫਾ ਦੇ ਇਸ ਮਹਾਂਦੀਪ ਆਧਾਰਿਤ ਕਲੱਬ ਮੁਕਾਬਲੇ ਦੇ ਸਤਾਰਾਂ ਆਯੋਜਨਾਂ ਵਿੱਚ ਸੋਲ੍ਹਵੀਂ ਜਿੱਤ ਵੀ ਦਵਾਈ ਹੈ। ਮੈਨਚੈਸਟਰ ਸਿਟੀ ਨੇ F A Cup, Premier League, UEFA Champions League ਅਤੇ ਯੂਏਫਾ ਸੁਪਰ ਕੱਪ ਦਾ ਖਿਤਾਬ ਪਹਿਲਾਂ ਹੀ ਜਿੱਤਿਆ ਹੋਇਆ ਹੈ। ਇਸ ਜਿੱਤ ਨਾਲ ਕੋਚ ਪੈਪ ਗੁਆਰਡੀਓਲਾ ਨੂੰ ਤਿੰਨ ਵੱਖ-ਵੱਖ ਟੀਮਾਂ ਨਾਲ ਫੀਫਾ ਕਲੱਬ ਵਿਸ਼ਵ ਕੱਪ ਜਿੱਤਣ ਵਾਲਾ ਪਹਿਲਾ ਕੋਚ ਬਣਨ ਦਾ ਮਾਣ ਵੀ ਹਾਸਲ ਹੋ ਗਿਆ ਹੈ। ਪੈਪ ਗੁਆਰਡੀਓਲਾ ਨੇ ਸਪੇਨ ਦੇ ਕਲੱਬ ਬਾਰਸੇਲੋਨਾ ਨੂੰ ਦੋ ਹਜ਼ਾਰ ਨੌ ਅਤੇ ਦੋ ਹਜ਼ਾਰ ਗਿਆਰਾਂ ਵਿੱਚ ਇਹ ਖਿਤਾਬ ਦਵਾਇਆ ਸੀ। ਫਿਰ ਸਾਲ ਦੋ ਹਜ਼ਾਰ ਤੇਰਾਂ ਵਿੱਚ ਜਰਮਨੀ ਦੇ ਕਲੱਬ ਬਾਇਰਨ ਮਿਊਨਿਖ ਨੂੰ ਵੀ ਇਹੀ ਟਰੋਫੀ ਜਿਤਾਈ ਸੀ ਅਤੇ ਹੁਣ ਮੈਨਚੈਸਟਰ ਸਿਟੀ ਕਲੱਬ ਦੇ ਨਾਲ ਵੀ ਇਹੀ ਮਾਣਮੱਤਾ ਖਿਤਾਬ ਜਿੱਤ ਲਿਆ। ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦਿੰਦੇ ਹਾਂ ਕਿ ਇੰਗਲੈਂਡ ਵਿੱਚ ਹੁੰਦੇ ਦੁਨੀਆ ਦੇ ਸਭ ਤੋਂ ਪੁਰਾਣੇ football tournament F A Cup ਦੇ ਮੁਕਾਬਲੇ ਵੀ ਸ਼ੁਰੂ ਹੋ ਰਹੇ ਨੇ ਅਤੇ ਜਨਵਰੀ ਤੋਂ ਤੀਜੇ ਗੇੜ ਦੇ ਮੈਚਾਂ ਵਿੱਚ ਵੱਡੇ ਕਲੱਬ ਵੀ ਸ਼ਾਮਲ ਹੋਣਗੇ ਅਤੇ ਜੂਨ ਮਹੀਨੇ ਤੱਕ ਮੈਚ ਲਗਾਤਾਰ ਚੱਲਣਗੇ। ਇਸ ਦਰਮਿਆਨ ਜਨਵਰੀ ਮਹੀਨਾ ਸ਼ੁਰੂ ਹੁੰਦੇ ਸਾਰ ਟਰਾਂਸਫਰ ਵਿੰਡੋ ਵੀ ਸ਼ੁਰੂ ਹੋ ਗਈ ਹੈ, ਯਾਨੀ ਕਿ ਖਿਡਾਰੀਆਂ ਦੀ ਅਦਲਾ ਬਦਲੀ ਦੀ ਪ੍ਰਕਿਰਿਆ ਵੀ ਸ਼ੁਰੂ ਹੋ ਗਈ ਹੈ, ਜੋ ਇਸ ਮਹੀਨੇ ਦੀ ਇਕੱਤੀ ਤਰੀਕ ਤੱਕ ਇਸੇ ਤਰ੍ਹਾਂ ਚੱਲਦੀ ਰਹੇਗੀ। ਫਰਾਂਸ ਦੇਸ਼ ਦੀ ਫੁੱਟਬਾਲ ਲੀਗ ਵੱਲ ਚੱਲਦੇ ਹਾਂ, ਜਿੱਥੇ ਮੱਧ ਸਮੇਂ ਤੱਕ ਸੀਜ਼ਨ ਅਤੇ ਅੰਕ ਸੂਚੀ ਦੀ ਸਥਿਤੀ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਸਟਾਰ ਖਿਡਾਰੀ ਕਿਲੀਅਨ ਐਮਬੈਪੇ ਲਈ ਬੀਤੇ ਦਿਨੀ ਉਸ ਦਾ ਪੱਚੀਵਾਂ ਜਨਮ ਦਿਨ ਯਾਦਗਾਰ ਬਣ ਗਿਆ। ਫਰਾਂਸ ਦੇ ਇਸ ਸਟਾਰ ਫੁੱਟਬਾਲਰ ਨੇ ਪੈਰਿਸ ਸੇਂਟ ਜਰਮੇਨ ਯਾਨੀ ਕਿ ਪੀ ਐਸ ਜੀ ਕਲੱਬ ਵੱਲੋਂ ਖੇਡਦੇ ਹੋਏ ਫਰਾਂਸ ਫੁੱਟਬਾਲ ਲੀਗ ਵਿੱਚ ਦੋ ਗੋਲ ਕਰਕੇ ਆਪਣੀ ਟੀਮ ਨੂੰ ਮਿਟਸ ਕਲੱਬ ਉੱਤੇ ਤਿੰਨ ਇੱਕ ਨਾਲ ਜਿੱਤ ਦਵਾਈ। ਇਹੀ ਬਸ ਨਹੀਂ, ਕਿਲੀਅਨ ਐਮਬੈਪੇ ਦੇ ਛੋਟੇ ਭਰਾ ਸੋਲਾਂ ਸਾਲਾ ਐਥਨ ਐਮਬੈਪੇ ਨੇ ਇਸ ਮੈਚ ਨਾਲ ਲੀਗ ਵਨ ਵਿੱਚ ਆਪਣਾ ਆਗਾਜ਼ ਕੀਤਾ। ਇਸ ਮੈਚ ਦੇ ਵਾਧੂ ਸਮੇਂ ਵਿੱਚ ਬਦਲਵੇਂ ਖਿਡਾਰੀ ਦੇ ਰੂਪ ਵਿੱਚ ਉਸ ਨੂੰ ਮੈਦਾਨ ਉੱਤੇ ਉਤਾਰਿਆ ਗਿਆ, ਜੋ ਕਿਲੀਅਨ ਐਮਬੈਪੇ ਲਈ ਜਨਮ ਦਿਨ ਉੱਤੇ ਤੋਹਫੇ ਵਰਗਾ ਇੱਕ ਮੌਕਾ ਸਾਬਤ ਹੋਇਆ। ਕਿਲੀਅਨ ਐਮਬੈਪੇ ਦੇ ਫਰਾਂਸ ਦੀ ਲੀਗ ਵਿੱਚ ਹੁਣ ਅਠਾਰਾਂ ਗੋਲ ਹੋ ਗਏ ਨੇ ਅਤੇ ਉਹ ਗੋਲ ਕਰਨ ਵਾਲੇ ਖਿਡਾਰੀਆਂ ਵਿੱਚ ਚੋਟੀ ਉੱਤੇ ਚੱਲ ਰਿਹਾ ਹੈ। ਉਸ ਨੇ ਇਸ ਸੀਜ਼ਨ ਵਿੱਚ ਸਾਰੇ ਮੁਕਾਬਲਿਆਂ ਵਿੱਚ ਹੁਣ ਤੱਕ ਕੁੱਲ ਮਿਲਾ ਕੇ ਇੱਕੀ ਗੋਲ ਕੀਤੇ ਹੋਏ ਨੇ।
ਸਾਲ ਦੋ ਹਜ਼ਾਰ ਸਤਾਰਾਂ ਵਿੱਚ ਪੀ ਐਸ ਜੀ ਕਲੱਬ ਨਾਲ ਜੁੜਨ ਤੋਂ ਬਾਅਦ ਕਿਲੀਅਨ ਐਮਬੈਪੇ ਇਸ ਕਲੱਬ ਵੱਲੋਂ ਦੋ ਸੌ ਬਿਆਸੀ ਮੈਚਾਂ ਵਿੱਚ ਦੋ ਸੌ ਤੇਤੀ ਗੋਲ ਕਰ ਚੁੱਕਾ ਹੈ। ਕਿਲੀਅਨ ਐਮਬੈਪੇ ਦਾ ਇਸ ਸੀਜ਼ਨ ਤੋਂ ਬਾਅਦ ਪੀ ਐਸ ਜੀ ਕਲੱਬ ਦੇ ਨਾਲ ਕਰਾਰ ਖਤਮ ਵੀ ਹੋ ਰਿਹਾ ਹੈ ਅਤੇ ਉਸਨੇ ਹਾਲੇ ਤੱਕ ਕੋਈ ਸੰਕੇਤ ਨਹੀਂ ਦਿੱਤਾ ਕਿ ਉਹ ਕਰਾਰ ਨੂੰ ਅੱਗੇ ਵਧਾਵੇਗਾ ਜਾਂ ਕਿਸੇ ਹੋਰ ਕਲੱਬ ਨਾਲ ਜੁੜੇਗਾ, ਪਰ ਫਿਲਹਾਲ ਇਸ ਖਿਡਾਰੀ ਦੇ ਚਰਚੇ ਬਰਕਰਾਰ ਨੇ। ਫਰਾਂਸ ਤੋਂ ਬਾਅਦ ਨਾਲ ਹੀ ਗੱਲ ਕਰਦੇ ਹਾਂ ਫਰਾਂਸ ਦੇ ਗੁਆਂਢੀ ਦੇਸ਼ ਸਪੇਨ ਦੀ ਘਰੇਲੂ ਲੀਗ ਲਾ ਲੀਗਾ ਦੀ। ਉੱਥੇ ਹੋਏ ਤਾਜ਼ਾ ਗੇੜ ਦੇ ਮੈਚਾਂ ਵਿੱਚ ਐਟਲੈਟਿਕੋ ਮੈਡਰਿਡ ਕਲੱਬ ਨੇ ਦਸ ਖਿਡਾਰੀਆਂ ਨਾਲ ਖੇਡਦੇ ਹੋਏ ਸੇਵਿਲਾ ਕਲੱਬ ਨੂੰ ਇੱਕ ਸਿਫਰ ਨਾਲ ਹਰਾਇਆ ਅਤੇ ਇੱਕ ਅਹਿਮ ਜਿੱਤ ਦਰਜ ਕੀਤੀ। ਇਹ ਮੈਚ ਸਪੇਨ ਦੀ ਰਾਜਧਾਨੀ ਵਿੱਚ ਸਤੰਬਰ ਮਹੀਨੇ ਹੋਣਾ ਸੀ, ਪਰ ਖਰਾਬ ਮੌਸਮ ਕਾਰਨ ਇਸ ਨੂੰ ਮੁਲਤਵੀ ਕਰ ਦਿੱਤਾ ਗਿਆ ਸੀ। ਮੈਚ ਦਾ ਇਕਲੌਤਾ ਗੋਲ ਮਾਰਕੋਸ ਲੋਰੈਂਟੇ ਨੇ ਦੂਜੇ ਹਾਫ ਦੇ ਪਹਿਲੇ ਮਿੰਟ ਵਿੱਚ ਕੀਤਾ। ਐਟਲੈਟਿਕੋ ਮੈਡਰਿਡ ਦੀ ਟੀਮ ਅਠਾਰਾਂ ਮੈਚਾਂ ਵਿੱਚ ਅਠੱਤੀ ਅੰਕਾਂ ਨਾਲ ਤੀਜੇ ਸਥਾਨ ਉੱਤੇ ਨਜ਼ਰ ਆਈ। ਇਸ ਤੋਂ ਉੱਪਰ ਰਿਅਲ ਮੈਡਰਿਡ ਅਤੇ ਜਿਰੋਨਾ ਦੋਹਾਂ ਦੇ ਬਰਾਬਰ ਪੰਤਾਲੀ ਅੰਕ ਨੇ। ਰਿਅਲ ਮੈਡਰਿਡ ਦੀ ਟੀਮ ਹਾਲਾਂਕਿ ਬਿਹਤਰ ਗੋਲ ਅੰਤਰ ਕਾਰਨ ਅੱਗੇ ਚੱਲਦੀ ਨਜ਼ਰ ਆਉਂਦੀ ਹੈ। ਉਧਰ ਬਾਰਸੇਲੋਨਾ ਦੀ ਟੀਮ ਆਪਣੀ ਸਾਖ ਮੁਤਾਬਕ ਪ੍ਰਦਰਸ਼ਨ ਕਰਨ ਵਿੱਚ ਕੁਝ ਨਾਕਾਮ ਨਜ਼ਰ ਆਉਂਦੀ ਰਹੀ ਹੈ, ਪਰ ਇਸ ਦੇ ਬਾਵਜੂਦ ਉਸ ਨੇ ਆਖਰੀ ਸਥਾਨ ਦੀ ਟੀਮ ਅਲਮੇਰੀਆ ਨੂੰ ਤਿੰਨ ਦੋ ਨਾਲ ਹਰਾ ਕੇ ਮੁੜ ਜਿੱਤ ਦੀ ਰਾਹ ਫੜ ਲਈ ਹੈ ਅਤੇ ਇਸ ਜਿੱਤ ਨਾਲ ਬਾਰਸੇਲੋਨਾ ਦੇ ਅਠਾਰਾਂ ਮੈਚਾਂ ਵਿੱਚ ਅਠੱਤੀ ਅੰਕ ਹੋ ਗਏ ਨੇ। ਨਾਲ ਦੀ ਨਾਲ ਤੁਹਾਨੂੰ ਇਟਲੀ ਦੀ ਘਰੇਲੂ ਲੀਗ ਸੈਰੀਏ ਆ ਬਾਰੇ ਵੀ ਜਾਣਕਾਰੀ ਦਿੰਦੇ ਹਾਂ, ਜਿਸ ਦੇ ਵਿੱਚ ਇੰਟਰ ਮਿਲਾਨ ਦੀ ਟੀਮ ਫਿਲਹਾਲ ਅੱਗੇ ਚੱਲ ਰਹੀ ਹੈ, ਜਦਕਿ ਜੁਵੈਂਟਸ ਦੂਜੇ ਨੰਬਰ ਉੱਤੇ ਅਤੇ ਏਸੀ ਮਿਲਾਨ ਦੀ ਟੀਮ ਤੀਜੇ ਸਥਾਨ ਉੱਪਰ ਨਜ਼ਰ ਆ ਰਹੀ ਹੈ। ਅਖੀਰ ਵਿੱਚ ਗੱਲ ਕਰਦੇ ਹਾਂ ਟੈਨਿਸ ਦੀ ਖੇਡ ਦੀ, ਜਿਸ ਵਿੱਚ ਨਵਾਂ ਸੀਜ਼ਨ ਸ਼ੁਰੂ ਹੋਣ ਲਈ ਤਿਆਰ ਹੈ। ਨਵੇਂ ਸੀਜ਼ਨ ਤੋਂ ਐਨ ਪਹਿਲਾਂ ਨੋਵਾਕ ਜੋਕੋਵਿਚ ਅਤੇ ਐਰੀਨਾ ਸਬਾਲੈਂਕਾ ਨੂੰ ਇਸ ਸੀਜ਼ਨ ਦੇ ਚਾਰੇ ਗ੍ਰੈਂਡ ਸਲੈਮ ਟੂਰਨਾਮੈਂਟਾਂ ਦੇ ਸਿੰਗਲਜ਼ ਵਰਗ ਵਿੱਚ ਘੱਟੋ-ਘੱਟ ਸੈਮੀਫਾਈਨਲ ਵਿੱਚ ਪਹੁੰਚਣ ਲਈ ਅੰਤਰਰਾਸ਼ਟਰੀ ਟੈਨਿਸ ਫੈਡਰੇਸ਼ਨ ਵੀਹ ਸੌ ਤੇਈ ਵਿਸ਼ਵ ਚੈਂਪੀਅਨ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਨੋਵਾਕ ਜੋਕੋਵਿਚ ਨੇ ਰਿਕਾਰਡ ਅੱਠਵੀਂ ਵਾਰ ਏ ਟੀ ਪੀ ਰੈਂਕਿੰਗ ਵਿੱਚ ਨੰਬਰ ਇੱਕ ਦੇ ਮੁਕਾਮ ਨਾਲ ਪਿਛਲੇ ਸੀਜ਼ਨ ਨੂੰ ਮੁਕੰਮਲ ਕੀਤਾ ਸੀ। ਜੋਕੋਵਿਚ ਨੇ ਪਿਛਲੇ ਸੀਜ਼ਨ ਵਿੱਚ ਆਸਟ੍ਰੇਲੀਅਨ ਓਪਨ, ਫ੍ਰੈਂਚ ਓਪਨ ਅਤੇ ਯੂ ਐਸ ਓਪਨ ਦੇ ਖਿਤਾਬ ਜਿੱਤੇ, ਜਿਸ ਨਾਲ ਉਹਨਾਂ ਦੇ ਗ੍ਰੈਂਡ ਸਲੈਮ ਖਿਤਾਬਾਂ ਦੀ ਕੁੱਲ ਗਿਣਤੀ ਚੌਵੀ ਤੱਕ ਪਹੁੰਚ ਗਈ ਹੈ।
ਅਤੇ ਵਿੰਬਲਡਨ ਵਿੱਚ ਉਹ ਉਪ ਜੇਤੂ ਰਹੇ ਸਨ। ਨੋਵਾਕ ਜੋਕੋਵਿਚ ਨੇ ਅੱਠਵੀਂ ਵਾਰ I T F ਵਿਸ਼ਵ ਚੈਂਪੀਅਨ ਦਾ ਅਵਾਰਡ ਜਿੱਤਿਆ ਅਤੇ ਇਹ ਵੀ ਆਪਣੇ ਆਪ ਵਿੱਚ ਇੱਕ ਨਵਾਂ ਰਿਕਾਰਡ ਹੈ। ਦੂਜੇ ਬੰਨੇ ਐਰੀਨਾ ਸਬਾਲੇਂਕਾ ਨੇ ਪਹਿਲੀ ਵਾਰ ਔਰਤਾਂ ਦੇ ਵਰਗ ਵਿੱਚ ਇਹ ਖਿਤਾਬ ਜਿੱਤਿਆ ਅਤੇ ਉਸ ਨੇ ਆਸਟ੍ਰੇਲੀਅਨ ਓਪਨ ਦੇ ਰੂਪ ਵਿੱਚ ਆਪਣਾ ਪਹਿਲਾ ਗ੍ਰੈਂਡ ਸਲੈਮ ਖਿਤਾਬ ਜਿੱਤਿਆ, ਜਦਕਿ ਯੂ ਐਸ ਓਪਨ ਵਿੱਚ ਉਹ ਉਪ ਜੇਤੂ ਰਹੀ ਸੀ ਅਤੇ ਫ੍ਰੈਂਚ ਓਪਨ ਅਤੇ ਵਿੰਬਲਡਨ ਦੇ ਸੈਮੀਫਾਈਨਲ ਤੱਕ ਵੀ ਪਹੁੰਚੀ ਸੀ। ਉਸ ਨੇ ਬੀਤੇ ਸੈਸ਼ਨ ਦਾ ਅੰਤ ਈਗਾ ਸਵੀਆਟੈਕ ਤੋਂ ਬਾਅਦ ਦੂਜੇ ਸਥਾਨ ਉੱਤੇ ਰਹਿੰਦੇ ਹੋਏ ਕੀਤਾ ਸੀ। ਨਵੇਂ ਵਰ੍ਹੇ ਦਾ ਪਹਿਲਾ ਟੈਨਿਸ ਟੂਰਨਾਮੈਂਟ ਆਸਟ੍ਰੇਲੀਆ ਦੇ ਬ੍ਰਿਸਬੇਨ ਵਿਖੇ ਸ਼ੁਰੂ ਹੋ ਗਿਆ ਹੈ, ਜਿੱਥੇ ਖਾਸ ਗੱਲ ਇਹ ਹੈ ਕਿ ਬਾਈ ਵਾਰ ਦੇ ਗ੍ਰੈਂਡ ਸਲੈਮ ਚੈਂਪੀਅਨ ਸਪੇਨ ਦੇ ਰਾਫਾਇਲ ਨਡਾਲ ਨੇ ਟੈਨਿਸ ਦੀ ਕੋਰਟ ਉੱਤੇ ਵਾਪਸੀ ਕਰ ਲਈ ਹੈ। ਪਿਛਲੇ ਸਾਲ ਜਨਵਰੀ ਵਿੱਚ ਆਸਟ੍ਰੇਲੀਅਨ ਓਪਨ ਦੇ ਦੂਜੇ ਦੌਰ ਵਿੱਚ ਬਾਹਰ ਹੋਣ ਤੋਂ ਬਾਅਦ ਰਾਫਾਇਲ ਨਡਾਲ ਨੇ ਕੋਈ ਸਿੰਗਲਜ਼ ਮੈਚ ਨਹੀਂ ਸੀ ਖੇਡਿਆ ਅਤੇ ਹੁਣ ਉਹ ਇੱਕ ਦਮਦਾਰ ਅੰਦਾਜ਼ ਨਾਲ ਟੈਨਿਸ ਦੀ ਦੁਨੀਆ ਵਿੱਚ ਐਸੇ ਸੀਜ਼ਨ ਦੇ ਸ਼ੁਰੂ ਵਿੱਚ ਹੀ ਵਾਪਸੀ ਕਰ ਚੁੱਕੇ ਨੇ। ਇਸ ਦੇ ਨਾਲ ਹੀ ਅੱਜ ਦੇ ਖੇਡ ਸੰਸਾਰ ਦਾ ਵੇਲਾ ਇੱਥੇ ਹੀ ਮੁਕੰਮਲ ਹੁੰਦਾ ਹੈ। ਠੀਕ ਇਸੇ ਤਰ੍ਹਾਂ ਖੇਡ ਸੰਸਾਰ ਦੇ ਅਗਲੇ ਅੰਕ ਵਿੱਚ ਵੀ ਤੁਹਾਡੇ ਲਈ ਖੇਡਾਂ ਦੀ ਦੁਨੀਆ ਦੀ ਤਾਜ਼ਾ ਤਰੀਨ ਜਾਣਕਾਰੀ, ਨਤੀਜੇ ਅਤੇ ਖੇਡ ਦੁਨੀਆ ਦੀ ਸਾਰੀ ਸਰਗਰਮੀ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ। ਬਹੁਤ ਬਹੁਤ ਧੰਨਵਾਦ।